ਗੁਰਦਾਸਪੁਰ ਸ਼ਹਿਰ ਦੇ ਇੱਕ ਪੌਸ਼ ਇਲਾਕੇ ਰੁਲੀਆ ਰਾਮ ਕਲੋਨੀ ਵਿੱਚ ਲਕਸ਼ਮੀ ਨਾਰਾਇਣ ਧਾਮ ਨੂੰ ਚੋਰਾਂ ਨੇ ਬੀਤੀ ਰਾਤ ਨਿਸ਼ਾਨਾ ਬਣਾਇਆ। ਚੋਰ ਮੰਦਿਰ ਦੇ ਅੰਦਰੋਂ ਮਹਿੰਗੇ ਮੁੱਲ ਦੀਆਂ ਪਿੱਤਲ ਦੀਆਂ ਮੂਰਤੀਆਂ ਤੇ ਹੋਰ ਸਮਾਨ ਦੇ ਨਾਲ ਲੰਗਰ ਲਈ ਦਾਨ ਪਾਤਰ ਵਿੱਚ ਰੱਖੀ ਗਈ ਕਰੀਬ 25,000 ਦੀ ਨਕਦੀ ਵੀ ਚੋਰੀ ਕਰਕੇ ਲੈ ਗਏ। ਮੰਦਿਰ ਦੇ ਸੇਵਾਦਾਰਾਂ ਅਨੁਸਾਰ ਚੋਰ ਨੇੜੇ ਦੇ ਇੱਕ ਟੁੱਟੇ ਪਏ ਸ਼ਟਰ ਦੀਆਂ ਪੌੜੀਆਂ ਚੜ੍ਹ ਕੇ ਛੱਤ ਰਾਹੀਂ ਮੰਦਿਰ ਵਿੱਚ ਦਾਖਲ ਹੋਏ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਹਾਂ, ਠੀਕ ਹੈ, ਕੋਈ ਗੱਲ ਨਹੀਂ, ਠੀਕ।
ਭਈਆ, ਪਿੱਤਲ ਦੇ ਸ਼ੇਰ ਬੜੇ ਭਾਰੇ ਸੀਗੇ। ਉਹ ਪਿੱਤਲ ਦੀਆਂ ਛੋਟੀਆਂ ਮੂਰਤੀਆਂ ਇੱਥੇ ਅੱਗੇ ਰੱਖੀ ਦੀਆਂ ਸੀ।
ਬਸ ਉਹ ਸਾਰਾ ਬੋਲਦੀ ਉਹਨਾਂ ਵਿੱਚ।
ਹਾਂਜੀ, ਸਾਰਾ ਕੁਝ ਕਰਿਆ।
ਜਿਹੜੇ ਨਾਲ ਮੌਕੇ ਤੇ।
ਉਹਦੇ ਤੇ ਭਈਆ, ਉਹਦੇ ਤੇ ਆਏ ਫਿੰਗਰਪ੍ਰਿੰਟ ਉਹਦੇ ਸੀ।
ਹੋਰ ਕੀ ਦੱਸਿਆ?
ਆਇਆ ਸੀ ਕੋਈ ਪੁਲਿਸ ਵਾਲਾ ਆਇਆ?
ਹਾਂ, ਕੱਲ੍ਹ ਫਿੰਗਰਪ੍ਰਿੰਟ ਵਾਲੇ ਵੀ ਆਏ ਸੀ, ਪੁਲਿਸ ਵਾਲੇ ਵੀ ਆਏ ਸੀ ਤੇ
ਪੁਲਿਸ ਵਾਲੇ ਬੁਲਾ ਲੈਂਦੇ ਨਾ, ਜਿਸ ਵੇਲੇ ਪੁਲਿਸ ਵਾਲੇ ਆਏ ਸੀ ਜ਼ਿਆਦਾ ਵਧੀਆ ਰਹਿਣਾ ਕਿ ਉਹਨਾਂ ਤੇ ਪ੍ਰੈਸ਼ਰ ਪੈ ਜਾਣਾ, ਜਿਹੜਾ ਜਲਦੀ ਹੋ ਜਾਣਾ।
ਸਾਨੂੰ ਪਤਾ ਨਹੀਂ।
ਸਾਨੂੰ ਪਤਾ ਹੀ ਨਹੀਂ।
ਤੁਹਾਨੂੰ ਪਤਾ ਤੇ ਹੈ, ਪਹਿਲੇ ਵੀ
ਉਹਨਾਂ ਨੇ ਅੱਗੇ ਵੀ ਨਹੀਂ ਕੀਤਾ।
ਨਹੀਂ, ਉਹਨਾਂ ਅੱਗੇ ਕੁਛ ਅੱਗੇ ਵੀ ਨਹੀਂ ਕੀਤਾ, ਤਾਂ ਹੀ ਹੈ ਉਹਨਾਂ ਨੇ।
2023 ਚ ਵੀ ਚੋਰੀ ਹੋਈ, ਉਦੋਂ ਤੇ ਲੱਖ 1.5 ਲੱਖ ਲੈ ਕੇ ਗਏ।
ਉਦੋਂ ਪੈਸਾ ਵੀ ਬਹੁਤ।
ਉਦੋਂ ਵੀ ਕੁਛ ਨਹੀਂ ਕਰਕੇ ਗਏ। ਹਰ ਵਾਰੀ ਥਾਣੇ ਚੱਕਰ ਲਾ ਲਾ ਕੇ ਸਾਡਾ ਬਾਤ ਬਾਤ ਨਹੀਂ ਸੁਣਦੇ ਨਹੀਂ ਹੈਗੇ।
ਹੈ ਪਰ ਭਈਆ, ਉਹਨਾਂ ਨੇ ਵੈਸੇ ਉਹਨਾਂ ਨੇ ਪੁਲਿਸ ਵਾਲੇ ਵੀ, ਐਸਐਚਓ ਤੇ
ਫਿੰਗਰਪ੍ਰਿੰਟ ਵਾਲੇ ਵੀ ਕਹਿੰਦੇ ਲੈ ਕੇ ਗਏ।
ਸਾਰੇ ਆਏ ਸੀ ਕਾਫੀ ਕਾਫੀ, ਉਹਨਾਂ ਨੇ ਟਾਈਮ ਬਹੁਤ ਲਾਇਆ ਕੱਲ੍ਹ। ਇੱਥੋਂ ਸਾਰੇ ਪਿੱਤਲ ਦੀਆਂ ਪਲੇਟਾਂ ਤੇ ਚਮਚੇ ਲੱਗੇ ਦੇ।
ਉਹ ਇਹ ਵੀ ਹੋ ਗਈ, ਇਹ ਵੀ ਹੋ ਗਈ ਹੈ। ਤੇ ਅੰਦਰੋਂ ਦੇਖ ਲਿਆ? ਚਲੋ ਠੀਕ।
ਮੇਰਾ ਨਾਮ ਮੁਕੁਲ ਦੱਤਾ ਹੈ ਜੀ। ਮੈਂ ਕੱਲ੍ਹ ਸਵੇਰੇ ਆਪਣੇ ਘਰ ਪਾਠ ਕਰਦਾ ਪਿਆ ਸੀਗਾ ਤੇ ਮੈਨੂੰ ਧਾਮ ਵੱਲੋਂ ਫੋਨ ਆਇਆ ਸੀਗਾ ਕਿ ਇੱਦਾਂ ਦਾ ਸਵੇਰੇ ਚੋਰੀ ਹੋ ਗਈ ਹੈ ਜੀ। ਪਿੱਤਲ ਦਾ ਸਾਰਾ ਮੂਰਤੀਆਂ ਸੀਗੀਆਂ ਤੇ ਮਾਤਾ ਰਾਣੀ ਦੇ, ਭਗਵਾਨ ਸਾਰਿਆਂ ਦੇ, ਉਹ ਸਾਰੇ ਲੈ ਗਏ ਸੀਗੇ ਨਾਲ ਹੀ ਆਪਣੇ। ਨਾਲ ਹੀ ਸਾਡੇ ਇਹਦੇ ਵਿੱਚ ਕੈਸ਼ ਸੀਗਾ 20-25 ਹਜ਼ਾਰ ਰੁਪਈਆ। ਆਪਾਂ ਸ਼ਿਵਰਾਤਰੀ ਦਾ ਲੰਗਰ ਲਾਉਂਦੇ ਹਾਂ ਹਰ ਸਾਲ, ਤੇ ਉਹ ਵੀ ਚੋਰ ਲੈ ਗਏ ਆਪਣੇ ਨਾਲ ਹੀ। ਨਾਲ ਇੱਥੇ ਪਿੱਤਲ ਦੀ ਪਲੇਟਾਂ ਸੀਗੀਆਂ, ਘੰਟੀ ਸੀਗੀ, ਸ਼ੇਰ ਸੀਗੇ ਮਾਤਾ ਰਾਣੀ ਦੇ, ਉਹ ਵੀ ਨਾਲ ਲੈ ਗਏ। ਅੰਦਰ ਸਾਡੇ DVR ਕੈਮਰੇ ਦੀ ਰਿਕਾਰਡਿੰਗ, ਉਹ ਵੀ ਨਾਲ ਲੈ ਗਏ ਆਪਣੇ। ਅੰਦਰ ਦੇਸੀ ਘਿਓ ਦੇ ਡੱਬੇ ਸੀਗੇ, ਸਾਡੇ ਇੱਥੇ ਅਖੰਡ ਜੋਤ ਜਗਦੀ ਹੈ 24 ਘੰਟੇ, ਤੇ ਉਹ ਵੀ ਆਪਣੇ ਨਾਲ ਲੈ ਗਏ। ਤੇ ਅੰਦਰ ਰਸੋਈ 'ਚ ਜਿਹੜੇ ਗੈਸ ਦਾ ਬਰਨਰ ਹੁੰਦਾ, ਉਹ ਵੀ ਆਪਣੇ ਨਾਲ ਲੈ ਗਏ ਸਾਰਾ ਕੁਝ।
ਕੁੱਲ ਕਿੰਨੀਆਂ ਮੂਰਤੀਆਂ ਸੀ?
ਕੁੱਲ 8-9 ਮੂਰਤੀਆਂ ਸੀਗੀਆਂ ਜੀ।
ਤੇ ਕਿੰਨਾ ਕੁ weight ਹੋਏਗਾ ਇੱਕ?
ਇੱਕ 2-2.5 ਕਿਲੋ ਇੱਕ ਮੂਰਤੀ ਦਾ weight ਹੋਏਗਾ ਜੀ, ਪਿੱਤਲ ਦਾ ਭਾਰੀ ਹੈ ਜੀ।
ਗੁਰਜ?
ਗੁਰਜ ਉਹ ਵੀ ਅੱਧਾ ਕਿਲੋ ਦੇ ਹੋਣੇ ਆ ਜੀ, ਤਿੰਨ ਗੁਰਜ ਸੀਗੇ।
ਦੋ ਸ਼ੇਰ ਸੀ।
ਦੋ ਸ਼ੇਰ ਸੀਗੇ, ਇੱਕ ਘੰਟੀ ਸੀਗੀ ਜੀ ਪਿੱਤਲ ਦੀ।
ਕੁੱਲ ਕਿੰਨਾ ਕੁ ਨੁਕਸਾਨ ਹੋਇਆ ਲੱਗਦਾ? ਪਿੱਤਲ ਦੇ ਮੂਰਤੀਆਂ ਔਰ ਸਮਾਨ ਕਿੰਨੇ ਕੁ ਦਾ ਹੋਏਗਾ?
ਪਿੱਤਲ ਦੀ ਮੂਰਤੀ ਲਾ ਲਓ ਤੁਸੀਂ 50-60 ਹਜ਼ਾਰ ਦੇ ਅਪਰੋਕਸ, ਤੇ ਜਿਹੜੇ ਕੈਸ਼ ਆ 20-25 ਹਜ਼ਾਰ ਰੁਪਇਆ ਉਹ।
ਮਤਲਬ ਲੱਖ ਕੁ ਰੁਪਏ ਦੇ ਕਰੀਬ।
ਹਾਂਜੀ, ਕਿਉਂਕਿ ਅੱਜ ਤੋਂ 2 ਸਾਲ ਪਹਿਲੇ ਵੀ ਸਾਡੇ ਇੱਥੇ ਚੋਰੀ ਹੋਈ ਸੀਗੀ। ਉਦੋਂ ਵੀ ਆਪਾਂ ਸ਼ਿਵਰਾਤਰੀ ਦਾ ਲੰਗਰ ਲਾਣਾ ਸੀਗਾ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਕਿ ਹਿੰਦੂ ਧਾਰਮਿਕ ਸਥਾਨਾਂ ਦੇ ਜਿੱਥੇ ਕਰਦੇ ਆ ਇਹਨਾਂ, ਪਰ ਇਹਨਾਂ ਨੂੰ ਨੱਥ ਪਾਈ ਜਾਵੇ ਜੀ।
ਪੁਲਿਸ ਨੂੰ ਕੰਪਲੇਂਟ ਲਿਖਾਈ?
ਪੁਲਿਸ ਨੂੰ ਮੌਕੇ ਤੇ ਕੰਪਲੇਂਟ ਕਰਤੀ ਸੀਗੀ ਜੀ, SHO ਸਾਹਿਬ ਮੌਕੇ ਤੇ ਆ ਗਏ ਸੀਗੇ।
ਜੀ, ਮੇਰਾ ਨਾਂ ਸ਼ਮਾ ਹੈ ਤੇ ਗੁਰਦਾਸਪੁਰ ਧਾਮ ਤੋਂ ਹੀ ਬੋਲਦੇ ਪਏ ਆ, ਲਕਸ਼ਮੀ ਨਾਰਾਇਣ ਧਾਮ ਤੋਂ। ਤੇ ਭਈਆ, ਅਸੀਂ ਸਾਡੇ ਇੱਥੇ ਧਾਮ 'ਚ ਸਵੇਰੇ ਅਸੀਂ ਆਏ ਆ 8 ਵਜੇ ਜੋਤ ਜਗਾਉਣ ਵਾਸਤੇ। ਜਦੋਂ ਅਸੀਂ ਆਏ ਤੇ ਇੱਥੇ ਆਂਦਿਆਂ ਨੂੰ ਸਾਡੇ ਸਮਾਨ ਚੋਰੀ ਹੋ ਗਈ ਸਾਡੇ ਧਾਮ 'ਚ। ਸਾਡੇ ਧਾਮ ਦੀਆਂ ਅੱਠ ਮੂਰਤੀਆਂ ਤੇ ਪਿੱਤਲ ਦਾ ਸਾਰਾ ਹੀ ਸਮਾਨ ਲੈ ਗਏ। ਪਿੱਤਲ ਦੇ ਗੁਰਜ ਸੀਗੇ, ਪਿੱਤਲ ਦੀਆਂ ਪਲੇਟਾਂ, ਚਮਚੇ, ਫਿਰ ਹੋਰ ਵੀ ਬਹੁਤ ਪਿੱਤਲ ਦਾ ਸਮਾਨ ਸੀ ਭਈਆ ਜੋ ਖੜਿਆ ਉਹਨਾਂ ਨੇ। ਤੇ ਬਾਕੀ ਉਹਨਾਂ ਨੇ ਪੇਟੀ ਖੋਲ੍ਹ ਕੇ ਉੱਧਰ ਪਿੱਤਲ ਦਾ ਜਿਹੜੀਆਂ ਜੋਤਾਂ ਅਸੀਂ ਇਕੱਠੀਆਂ ਕੀਤੀਆਂ, ਉਹ ਸਮਾਨ ਲੈ ਕੇ ਗਏ ਭਈਆ। ਤੇ ਅਲਮਾਰੀ ਖੋਲ੍ਹ ਕੇ ਘਿਓ ਦੇ ਡੱਬੇ, ਅਲਮਾਰੀ ਚੋਂ ਸਮਾਨ ਵੀ ਸਾਡਾ ਉਹਨਾਂ ਨੇ ਕਾਫੀ ਨੁਕਸਾਨ ਕੀਤਾ ਵੀ ਲੈ ਗਏ ਸਮਾਨ।
ਕੈਸ਼ ਵੀ ਕੋਈ?
ਹਾਂਜੀ, ਕੈਸ਼ ਵੀ ਹੈ ਭਈਆ।
ਕਿੰਨਾ ਕੈਸ਼?
20-25 ਹਜ਼ਾਰ ਰੁਪਇਆ ਕੈਸ਼ ਵੀ ਹੈ।
ਉਹ ਕਿੱਥੇ ਪਿਆ ਹੈ?
ਉਹ ਹੈ ਇਹਦੇ ਵਿੱਚ ਪਿਆ ਦਾ ਹੈ, ਇਹ ਗੱਲੇ ਦੇ ਵਿੱਚ।
ਅੱਛਾ, ਗੱਲਾ, ਮਤਲਬ ਦਾਨ ਦਾ ਪੈਸਾ?
ਹਾਂਜੀ, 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 ਸੇਵਾ ਦਾ ਇਕੱਠਾ ਲੰਗਰ ਲਗਾਉਣਾ ਸੀ ਭਈਆ ਅਸੀਂ ਸ਼ਿਵਰਾਤਰੀ ਦਾ, ਸ਼ਿਵਰਾਤਰੀ ਦੀ ਸੇਵਾ ਇਕੱਠੀ ਕੀਤੀ ਦੀ ਸੀ। ਤੇ ਉਹ ਸੰਗਤ ਕੋਲੋਂ ਸਾਰੀ।
ਕਿੱਧਰੋਂ ਆਏ, ਤੁਹਾਨੂੰ ਕੀ ਲੱਗਦਾ?
ਹਾਂਜੀ, ਉਹ ਸੀੜ੍ਹੀਆਂ ਚੜ੍ਹ ਕੇ ਆਏ ਬੈਕ ਤੋਂ।
ਬੈਕ ਤੇ ਕੀ ਹੈ?
ਬੈਕ ਦੇ ਨਾਲ ਇੱਕ ਖਾਲੀ ਪਲਾਟ ਹੈ ਇੱਥੇ ਨਾਲ ਹੀ।
ਖਾਲੀ ਪਲਾਟ ਵੱਲੋਂ ਚੜ੍ਹ ਕੇ ਆਏ ਵੀ ਆ।
ਚੜ੍ਹ ਕੇ ਉੱਪਰੋਂ।
ਉਧਰ ਨੂੰ ਗਏ ਆ, ਸਾਰਾ ਸਮਾਨ ਭਰ ਕੇ ਬੋਰੀਆਂ 'ਚ ਲੈ ਕੇ ਗਏ ਵੀ।
ਪਹਿਲੇ ਵੀ ਇੱਥੇ ਚੋਰੀ ਹੋਈ?
ਹਾਂਜੀ, ਪਹਿਲੇ ਵੀ ਹੋਈ, ਪਰ ਪਹਿਲੇ ਵੀ ਸਾਡੀ ਸੁਣਵਾਈ ਨਹੀਂ ਹੋਈ ਭਈਆ। ਪਹਿਲੇ ਵੀ ਉਦੋਂ ਤੋਂ ਕੈਸ਼ ਵੀ ਸਾਡਾ ਕਾਫੀ ਗਿਆ ਸੀ।
ਤੇ ਕੈਮਰੇ ਲੱਗੇ?
ਕੈਮਰੇ ਉਹ ਤੋੜ ਗਏ, DVR ਤੋੜ ਕੇ ਚਲੇ ਗਏ ਭਈਆ ਸਾਰੇ।
DVR ਨਾਲ ਲੈ ਗਏ ਆਪਣੇ ਜੀ।
ਨਾਲ ਹੀ ਲੈ ਗਏ ਉਹ।
India Crime News, जुल्म के खिलाफ जंग। आप देख रहे हैं India Crime News.